ਸ਼ਮਿੰਦਰਜੀਤ ਸਿੰਘ ਸੰਧੂ ਹੈ, ਇਹ ਅਕਾਲੀ ਸਾਬਕਾ ਐਮਐਲਏ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬੇਹੱਦ ਨਜ਼ਦੀਕੀ ਰੋਜ਼ੀ ਬਰਕੰਦੀ ਦਾ ਭਰਾ ਹੈ, ਜਿਨ੍ਹਾਂ ਨੇ ਕਿ ਇਹ ਕਿਸੇ ਵਿਅਕਤੀ ਦੀ ਜਾਨ ਲੈਣ ਦੀ ਕੋਸ਼ਿਸ਼ ਅਮਰੀਕਾ ਦੇ ਵਿੱਚ ਕੀਤੀ। ਦੱਸਣ ਦਾ ਭਾਵ ਇਹ ਆ ਕਿ ਜਦੋਂ ਸੱਤ ਤੋਂ ਸਤਾਰਾਂ ਦੇ ਦੌਰਾਨ ਇੱਥੇ ਇਹਨਾਂ ਦਾ ਰਾਜ ਰਿਹਾ, ਜਿਹਦੀਆਂ ਬਹੁਤ ਸਾਰੀਆਂ ਕਹਾਣੀਆਂ ਇਸ ਵੇਲੇ ਸਾਹਮਣੇ ਆ ਰਹੀਆਂ ਨੇ, ਇੱਥੇ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਕੁਝ ਚੀਜ਼ਾਂ ਸੁਭਾਅ ਦੇ ਵਿੱਚ, ਖੂਨ ਦੇ ਵਿੱਚ ਆ ਜਾਂਦੀਆਂ ਨੇ। ਜੇ ਵਿਦੇਸ਼ਾਂ ਦੇ ਵਿੱਚ ਵੀ ਚਲੇ ਗਏ ਤਾਂ ਉੱਥੇ ਜਾ ਕੇ ਵੀ ਇਹਨਾਂ ਚੀਜ਼ਾਂ ਨੂੰ ਛੱਡਿਆ ਨਹੀਂ, ਬਲਕਿ ਜਿਹਦੇ ਨਾਲ ਕਿਸੇ ਨਾਲ ਕਿਸੇ ਵਜ੍ਹਾ ਕਰਕੇ ਨਹੀਂ ਬਣੀ ਤਾਂ ਉਹਨੂੰ ਮਾਰਨ ਤੱਕ ਦੀ ਸੁਪਾਰੀ ਜਿਹੜੀ ਸੀ ਉਹ ਦੇ ਦਿੱਤੀ ਸ਼ਮਿੰਦਰਜੀਤ ਸਿੰਘ ਸੰਧੂ ਨੇ, ਰੋਜ਼ੀ ਬਰਕੰਦੀ ਦੇ ਭਰਾ ਨੇ। ਰੋਜ਼ੀ ਬਰਕੰਦੀ ਹੋਰਾਂ ਨੇ ਜਦੋਂ ਐਮਐਲਏ ਰਹੇ ਮੁਕਤਸਰ ਸਾਹਿਬ ਤੋਂ, ਤਾਂ ਉਦੋਂ ਉਹਨਾਂ ਦੇ ਟੈਨਿਓਰ ਦੇ ਦੌਰਾਨ ਕੀ ਕੁਝ ਹੁੰਦਾ ਰਿਹਾ, ਉਹਦੀਆਂ ਬਹੁਤ ਸਾਰੀਆਂ ਇੰਟਰਸਟਿੰਗ ਕਹਾਣੀਆਂ ਨੇ। ਜਿਸ ਕਿਸਮ ਦੀ ਮਾਈਨਿੰਗ ਉਹਨਾਂ ਨੇ ਕੀਤੀ, ਉਹਨਾਂ ਦੇ ਇਲਾਕੇ ਦੇ ਵਿੱਚ ਉਹਨਾਂ ਨੂੰ ਰੋਜ਼ੀ ਬਰਕੰਦੀ ਨਹੀਂ, ਰੇਤਾ ਬਰਕੰਦੀ ਦੇ ਤੌਰ ਦੇ ਉੱਤੇ ਵੀ ਜਾਣਿਆ ਜਾਂਦਾ ਸੀਗਾ। ਸਵਾਲ ਇਹ ਆ ਕਿ ਕੀ ਜਿਹੜੇ ਕੁਝ ਲੋਕ ਨੇ ਉਹਨਾਂ ਨੇ ਸਾਡੇ ਭਾਈਚਾਰੇ ਨੂੰ ਬਦਨਾਮ ਕਰਨ ਦਾ ਠੇਕਾ ਹੀ ਲਿਆ, ਚਾਹੇ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਉਹ ਰਹਿਣ। ਸੁਖਬੀਰ ਸਿੰਘ ਬਾਦਲ ਹੋਰੀ ਇੱਕ ਵਾਰੀ ਇੱਥੋਂ ਦੇ ਕੁਝ ਸੂਬਿਆਂ ਦੇ ਵਿੱਚ ਅਕਾਲੀ ਦਲ ਨੂੰ ਐਕਸਪੈਂਡ ਕਰਨਾ ਚਾਹੁੰਦੇ ਸੀ। ਉਹਨਾਂ ਇੱਕ ਵਾਰੀ ਇਹ ਵੀ ਕਿਹਾ ਸੀ ਕਿ ਉਹ ਅਕਾਲੀ ਦਲ ਬਾਦਲ ਨੂੰ ਇੰਟਰਨੈਸ਼ਨਲ ਜਿਹੜਾ ਬਣਾਉਣਾ ਚਾਹੁੰਦੇ ਆ। ਸ਼ਾਇਦ ਉਸ ਤਰੀਕੇ ਨਾਲ ਤਾਂ ਨਹੀਂ ਬਣ ਸਕਿਆ, ਆਹ ਚੀਜ਼ਾਂ ਦੇ ਮੁਤਾਬਕ ਉਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੀ ਪਹੁੰਚ ਗਏ ਨੇ। ਇਸੇ ਕਰਕੇ ਉਹਨਾਂ ਦੇ ਬੇਹੱਦ ਨਜ਼ਦੀਕੀ ਰੋਜ਼ੀ ਬਰਕੰਦੀ ਦਾ ਜਿਹੜਾ ਭਰਾ ਹੈ, ਉਹ ਇਸ ਵੇਲੇ ਅਮਰੀਕਾ ਦੇ ਵਿੱਚ ਇੱਕ ਕਥਿਤ ਰੂਪ ਦੇ ਵਿੱਚ ਨਹੀਂ ਬਲਕਿ ਕਤਲ ਕਰਵਾਉਣ ਦੀ ਸੁਪਾਰੀ ਦੇਣ ਵਾਲੇ ਮਾਮਲੇ ਦੇ ਵਿੱਚ ਆਪਣਾ ਗੁਨਾਹ ਕਬੂਲ ਕਰ ਚੁੱਕਿਆ ਹੈ। ਇਸੇ ਮਹੀਨੇ ਦੀ, ਅਗਸਤ ਮਹੀਨੇ ਦੀ ਸੱਤ ਤਰੀਕ ਨੂੰ ਉਹਨੂੰ ਸਜ਼ਾ ਜਿਹੜੀ ਆ ਉਹ ਅਦਾਲਤ ਉੱਥੋਂ ਦੀ ਸੁਣਾਊਗੀ। ਤੋ ਇਹ ਜਿਹੜਾ ਲਿੰਕ ਹੈ ਇਹ ਜੁੜਦਾ ਹੈ ਅਮਰੀਕਾ ਦੇ ਨਾਲ ਤੇ ਇੱਥੋਂ ਆ ਕੇ ਜੁੜ ਜਾਂਦਾ ਜੀ ਉਹ ਮੁਕਤਸਰ ਸਾਹਿਬ ਦੇ ਨਾਲ। ਜਿਹੜੇ ਵਿਅਕਤੀ ਨੂੰ ਕਤਲ ਜਿਹੜਾ ਇਹਨਾਂ ਨੇ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਮੰਟੀਕਾ ਸਟੇਟ ਜਿਹੜੀ ਆ ਉੱਥੋਂ ਦਾ, ਮੰਟੀਕਾ ਸ਼ਹਿਰ ਦਾ ਰਹਿਣ ਵਾਲਾ ਸੀਗਾ ਅਮਰੀਕਾ ਦੇ ਵਿੱਚ, ਤੇ ਜਿਹੜਾ ਵਿਅਕਤੀ ਸੁਪਾਰੀ ਦੇ ਰਿਹਾ ਸੀ ਉਹ ਰੋਜ਼ੀ ਬਰਕੰਦੀ ਹੋਰਾਂ ਦਾ ਭਰਾ ਸੀ। ਮੇਰਾ ਸਵਾਲ ਇਹ ਆ ਕਿ ਕੀ ਇਸ ਮਾਮਲੇ ਦੇ ਉੱਤੇ ਰੋਜ਼ੀ ਬਰਕੰਦੀ, ਅਕਾਲੀ ਦਲ ਦੇ ਬੁਲਾਰੇ, ਖਾਸ ਕਰਕੇ ਅਕਾਲੀ ਦਲ ਦੇ ਪ੍ਰਧਾਨ ਕੀ ਕੋਈ ਸਪਸ਼ਟੀਕਰਨ ਦੇਣਗੇ ਕਿ ਇਹੋ ਜਿਹੀਆਂ ਕਾਰਵਾਈਆਂ ਦੇ ਵਿੱਚ ਜਿੱਥੇ ਉਹਨਾਂ ਦੇ ਬੰਦਿਆਂ ਦੇ ਉੱਤੇ ਇੱਥੇ ਦੋਸ਼ ਲੱਗਦੇ ਰਹੇ, ਹੁਣ ਬਾਹਰਲੇ ਮੁਲਕਾਂ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਉਹੀ ਕੰਮ ਫੜੀ ਰੱਖਿਆ?